ਤੇ ਆਹ ਸੁਖਮਨੀ ਸਾਹਿਬ ਦੇ ਵਿੱਚ ਸਰਲ ਬਾਣੀ ਹੋਣ ਕਰਕੇ ਜਿੰਨਾ ਕੁ ਸਾਨੂੰ ਸਮਝ ਆਉਂਦਾ ਹੈ, ਉਹਦਾ ਅਸੀਂ ਸਿੱਟਾ ਇਹ ਕੱਢਿਆ ਵੀ ਜਿੰਨਾ ਚਿਰ ਕੋਈ ਸੰਤ, ਕੋਈ ਸਾਧੂ ਜਾਂ ਗੁਰਮੁਖ ਨਹੀਂ ਮਿਲਦਾ, ਓਨਾ ਚਿਰ ਤੁਸੀਂ ਮਾਲਕ ਨਾਲ ਮਿਲਾਪ ਨਹੀਂ ਕਰ ਸਕਦੇ। ਤੇ ਦੇਖੋ ਗੁਰੂ ਪਿਆਰਿਓ, ਇੰਨੀ ਨੇੜੇ ਹੋ ਕੇ ਸੁਣਦਾ ਮਾਲਕ। ਤੇ ਅਗਲੇ ਦਿਨ ਹੀ ਮੈਨੂੰ ਉਹਨਾਂ ਦਾ ਪਤਾ ਲੱਗ ਗਿਆ ਤੇ ਉਸ ਤੋਂ ਅਗਲੇ ਦਿਨ ਹੀ ਮੇਰੀ ਉੱਥੇ ਡਿਊਟੀ ਲੱਗ ਗਈ ਜੀ। ਮਾਰਚ ਮਹੀਨੇ 'ਚ ਸਾਡੀ ਇਲੈਕਸ਼ਨ ਡਿਊਟੀ ਲੱਗੀ ਸੀ ਦੋ ਹਜ਼ਾਰ ਤਿੰਨ 'ਚ ਅਬੋਹਰ। ਮੈਂ ਪੁਲਿਸ ਦੇ ਵਿੱਚ ਉਦੋਂ ਹੌਲਦਾਰ ਸੀਗਾ ਜੀ, ਮੇਰੀ ਉਮਰ ਬੱਤੀ ਸਾਲ ਸੀ ਜੀ। ਉਦੋਂ ਮੈਨੂੰ ਭਾਈ ਸਾਹਿਬ ਬਾਰੇ ਪਤਾ ਲੱਗਾ ਤੇ ਮੈਂ ਉੱਥੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚਿਆ। ਮੈਂ ਯੂਨੀਫਾਰਮ ਦੇ ਵਿੱਚ ਸੀ, ਜਿਉਂ ਹੀ ਉਹਨਾਂ ਦੇ ਮੈਂ ਸਨਮੁਖ ਹੋਇਆ, ਮੇਰਾ ਮਨ ਇੰਨਾ ਵੈਰਾਗੀ ਹੋ ਗਿਆ, ਆਪਣੇ ਆਪ ਨੂੰ ਕਾਬੂ ਕਰਨਾ ਔਖਾ ਹੋ ਗਿਆ। ਮੈਂ ਰੋਕ ਰਿਹਾ ਸੀਗਾ ਵੀ ਤੇਰੇ ਯੂਨੀਫਾਰਮ ਪਾਈ ਹੈ, ਚੰਗਾ ਨਹੀਂ ਲੱਗਦਾ ਤੂੰ, ਲੇਕਿਨ ਮੇਰੇ ਵੱਸੋਂ ਬਾਹਰ ਸੀ ਸਾਰਾ ਕੁਝ, ਤਾਹਾਂ ਮਾਰ ਰਿਹਾ ਸੀਗਾ ਜੀ। ਫਿਰ ਮੈਂ ਖੱਬੇ ਹੱਥ ਉਹਨਾਂ ਦਾ ਕਮਰਾ ਸੀ, ਉੱਥੇ ਬੈਠ ਗਿਆ ਜੀ। ਉੱਥੇ ਬਾਬਾ ਜੀ ਦੀ ਸਾਰੀ ਫੈਮਿਲੀ ਇਕੱਠੀ ਹੋ ਗਈ ਤੇ ਜਿਹੜੇ ਸਿੰਘ ਨਾਲ ਜਾਣਾ ਸੀ, ਬਾਬਾ ਜੀ ਉਦੋਂ ਹੋਲੇ ਮਹੱਲੇ ਤੇ ਚੱਲੇ ਸੀ, ਉੱਥੇ ਉਹਨਾਂ ਦੀ ਕਥਾ ਸੀ, ਉਹ ਵੀ ਉੱਥੇ ਆ ਗਏ। ਬਾਬਾ ਜੀ ਨੇ ਮੈਨੂੰ ਵੈਰਾਗ ਕਰਦਿਆਂ ਦੇਖ ਕੇ ਸਭ ਤੋਂ ਪਹਿਲਾਂ ਇਹੀ ਬਚਨ ਕੀਤਾ, ਕਹਿੰਦੇ ਪੁੱਤ ਤੂੰ ਐਡਾ ਤਕੜਾ ਸੰਤ ਬਣੇਗਾ, ਜਿੱਥੇ ਬੋਲਿਆ ਕਰੇਗਾ ਸ੍ਰਿਸ਼ਟੀ ਸ਼ਾਂਤ ਹੋ ਜਾਇਆ ਕਰੂ
ਜੀ।
ਜਿਹਨੇ ਤੇਰੇ ਨਾਲ ਬੈਠ ਕੇ ਕਹਿੰਦੇ ਸਿਮਰਨ ਕਰ ਲਿਆ, ਉਹਦੇ ਜਮ ਨਹੀਂ ਨੇੜੇ ਆਉਂਦੇ। ਜਦੋਂ ਉਹਨਾਂ ਨੇ ਇਹ ਬਚਨ ਕੀਤਾ, ਉਦੋਂ ਜਿਹੜੇ ਸਾਰੇ ਗੁਰਮੁਖ ਸੀ ਉਹ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਏ। ਮੈਂ ਸੋਚਿਆ ਬਾਬਾ ਜੀ ਨੇ ਕੋਈ ਵੱਡੀ ਗੱਲ ਕਹਿ ਤੀ। ਤੀਸਰਾ ਉਹਨਾਂ ਨੇ ਕਿਹਾ, ਪੁੱਤ ਤੇਰੇ ਮਾਂ ਪਿਓ ਨੂੰ, ਤੇਰੇ ਗੁਰੂ ਨੂੰ ਲੋਕ ਧੰਨ ਧੰਨ ਕਰਿਆ ਕਰਨਗੇ।